ਅੰਮ੍ਰਿਤਸਰ ਵਿੱਚ ਇੱਕ ਪਤੀ ਪਤਨੀ ਨੇ ਸੁਨਿਆਰੇ ਦੀ ਦੁਕਾਨ ਤੇ ਕੀਤਾ ਕਾਰਨਾਮਾ, ਸੋਨੇ ਦੀਆਂ ਵਾਲੀਆਂ ਦੇਖਣ ਦੇ ਬਹਾਨੇ ਇੱਕ ਜੋੜੀ ਵਾਲੀਆਂ ਲੈ ਕੇ ਪਤੀ ਪਤਨੀ ਰਫੂ ਚੱਕਰ। ਪੀੜਤ ਦੁਕਾਨਦਾਰ ਨੇ ਪੁਲਿਸ ਨੂੰ ਦਿੱਤੀ ਦਰਖਾਸਤ, ਸੀਸੀਟੀਵੀ ਕੈਮਰੇ ਵਿੱਚ ਵੀਡੀਓ ਹੋਈ ਕੈਦ।
ਦੇ ਉੱਪਰ ਇੱਕ ਸ਼ਾਤਰ ਮਹਿਲਾ ਦੇ ਵੱਲੋਂ ਕਾਂਡ ਕਰ ਦਿੱਤਾ ਗਿਆ, ਜਿਸ ਦੀ
ਸੀਸੀਟੀਵੀ ਕਿੱਥੇ ਹੈ? ਤੁਹਾਡੇ ਮੋਬਾਈਲ 'ਚ? ਦਿਓ ਮੋਬਾਈਲ।
ਜਿਹਦਾ ਮਰਜ਼ੀ ਸਾਰੇ ਭੇਜੀਏ।
ਸੀਸੀਟੀਵੀ।
ਮਿੰਟ ਬਾਬਾ ਜੀ।
ਕੋਈ ਨਹੀਂ, ਆ ਰਹੀ। ਚੱਲਿਆ, ਨੰਬਰ ਸੇਵ ਕਰਾਂਗੇ ਫਿਰ ਹੀ ਆਏਗਾ।
ਉਹ ਇਦਾਂ ਹੀ ਆ ਜਾਂਦਾ ਹੁੰਦਾ ਵੇਖੀ।
ਐਵੇਂ ਆ ਜਾਂਦਾ। ਭਾਈ, ਕੀ ਨਾਮ ਹੈ ਤੁਹਾਡਾ?
ਹਰਬੰਸ ਸਿੰਘ ਜੋੜਾ।
ਕਿਹੜਾ ਏਰੀਆ ਹੈ?
ਵੇਰਕਾ ਬਟਾਲਾ ਰੋਡ।
ਹਾਂ, ਕੀ ਗੱਲਬਾਤ ਕੀ ਹੋਈ ਤੁਹਾਡੇ ਨਾਲ?
ਮੇਰੀ ਦੁਕਾਨ ਤੇ ਦੋ ਮੀਆਂ ਬੀਬੀ ਆਏ ਆ। ਉਹਨਾਂ ਆ ਕੇ ਕਿਹਾ, ਮੈਨੂੰ ਵਾਲੀਆਂ ਵਿਖਾਓ। ਮੈਂ ਵਾਲੀਆਂ ਵਿਖਾਈਆਂ, ਕਹਿੰਦੇ ਇਹ ਨਹੀਂ, ਇਹ ਤੋਂ ਵਧੀਆ ਥੋੜ੍ਹੀਆਂ ਹੋਰ ਵਿਖਾਓ, ਹੈਵੀ ਵਿਖਾਓ। ਮੈਂ ਉਹਨਾਂ ਨੂੰ ਹੋਰ ਡੱਬਾ ਵਿਖਾਇਆ ਵਾ, ਉਹਦੇ ਵਿੱਚੋਂ ਇੱਕ ਜੋੜਾ ਉਹਨਾਂ ਨੇ 3, 3.5 ਗ੍ਰਾਮ ਦਾ ਕਢਾ ਕੇ ਬਾਹਰ ਰਖਾ ਲਿਆ। ਕਹਿੰਦੇ ਵੀ ਤੁਸੀਂ ਇੰਜ ਕਰੋ, ਅਸੀਂ ਉੱਪਰ ਪਾਉਣ ਵਾਸਤੇ ਲੈਣੀਆਂ, ਥੋੜ੍ਹੀਆਂ ਭਾਰੀਆਂ ਵਾਲੀਆਂ ਵਿਖਾਓ। ਮੈਂ ਡੱਬਾ ਕੱਢ ਕੇ ਹੋਰ ਲਿਆ ਕੇ ਵਿਖਾਇਆ ਵਾ। ਉਹਦੇ ਵਿੱਚੋਂ ਕਹਿੰਦੇ ਵੀ ਦੋ ਜੋੜੇ ਉਹਨਾਂ ਕੱਢ ਕੇ ਤੇ ਫੇਰ ਰੱਖ ਲਏ ਆ। ਕਹਿੰਦੇ ਵੀ ਸਾਨੂੰ ਬਾਹਰ ਰਹਿਣ ਦਿਓ, ਇਹ ਅਸੀਂ ਦੋ ਤਿੰਨ ਜੋੜੇ ਲੈ ਕੇ ਜਾਣੇ ਆ। ਇੰਨੇ ਵਿੱਚ ਹੀ ਆਪਣਾ ਮੈਨੂੰ ਕਹਿਣ ਲੱਗੇ, ਤੁਸੀਂ ਇੰਜ ਕਰੋ, ਇਹਨਾਂ ਦੀ ਪਰਚੀ ਬਣਾਓ। ਸ਼ੀਸ਼ੇ ਗਾੜੀ ਚਲ ਗਈ ਆ, ਸ਼ੀਸ਼ੇ ਸਾਨੀ ਕੰਨ 'ਚ ਪਾ ਕੇ ਵੇਖਣ ਡਈ ਆ, ਕਹਿੰਦੀ ਠੀਕ ਆ।
ਘਰ ਵਾਲੇ ਨੂੰ ਕਹਿਣ ਦੀ ਮੈਂ ਵੀ ਠੀਕ ਤਾਂ ਲੱਗਣ ਦਾ ਆ। ਇਸੇ ਇੰਨਾ ਹੀ ਕੰਮ ਹੋਇਆ ਤੇ ਉਹਨੇ ਇੱਕ ਜੋੜਾ ਆਪਣਾ ਜਿਹੜਾ ਥੱਲੇ ਸੁੱਟਤਾ ਵਾ। ਸਾਨੂੰ ਬਾਅਦ 'ਚ ਸ਼ੱਕ ਹੋਇਆ ਵੀ ਇਹ ਜੋੜਾ ਮੇਰਾ ਇੱਕ ਘਟ ਗਿਆ ਵਾ। ਅਸੀਂ ਉਹ ਵੇਖਿਆ ਤੇ ਜੋੜਾ ਹੈਗਾ ਨਹੀਂ ਆ। ਮੈਨੂੰ ਕਹਿੰਦੀ ਪਰਚੀ ਬਣਾ, ਡੱਬੀ 'ਚ ਪੈਕ ਕਰੋ ਤੁਸੀਂ। ਮੈਂ ਡੱਬੀ 'ਚ ਪੈਕ ਕਰਨ ਦੇ ਕਹਿੰਦਾ ਵੀ ਅਸੀਂ ਪੈਸੇ ਕਢਵਾ ਕੇ ATM ਤੋਂ ਆਏ ਆ ਤੇ 2 ਮਿੰਟ 'ਚ ਆ ਜਾਣਾ। ਘਰ ਵਾਲੇ ਨੂੰ ਕਹਿੰਦੀ ਤੂੰ ਇੱਥੇ ਬਹਿ ਤੇ ਮੈਂ ਆਈ। ਉਹ ਆਪਣਾ ਚਲ ਗਿਆ, ਚਲ ਗਈ ਆ ਤੇ ਮਗਰੇ ਹੀ ਉਹਦੇ ਘਰ ਵਾਲਾ ਚਲ ਗਿਆ।
ਕਿੰਨੇ ਵਜੇ ਸਮਾਂ ਸੀ?
2, 1:45 ਟਾਈਮ ਦਾ ਹੈ।
ਪਹਿਲਾਂ ਵੀ ਕਦੇ ਇਹ ਆਏ ਨੇ ਦੁਕਾਨ ਤੇ?
ਪਹਿਲੋਂ ਕਦੀ ਨਹੀਂ ਆਏ।
ਦੱਸਿਆ ਕੁਛ ਉਹਨਾਂ ਨੇ ਵੀ ਅਸੀਂ ਕਿੱਥੋਂ ਆਏ ਆ, ਕਿੱਥੋਂ ਦੇ ਰਹਿਣ ਵਾਲੇ ਹਾਂ?
ਨਾ, ਨਾ, ਨਾ।
ਤੁਸੀਂ ਕੋਈ ਪੁਲਿਸ ਨੂੰ ਦਰਖਾਸਤ ਦਿੱਤੀ ਹੈ?
ਹਾਂਜੀ, ਦਿੱਤੀ ਆ।
ਕੀ ਕਹਿੰਦੇ ਹੋ, ਕੀ ਇਨਸਾਫ ਦੀ ਮੰਗ ਕਰਦੇ ਹੋ?
ਅਸੀਂ ਇਨਸਾਫ ਦੀ ਮੰਗ ਇਹੋ ਕਰਦੇ ਵੀ ਉਹ ਚੋਰ ਫੜਿਆ ਜਾਵੇ। ਉਹਨੇ ਹੋਰ ਵਾਰਦਾਤਾਂ ਬੜੀਆਂ ਕੀਤੀਆਂ, ਸ਼ਹਿਰੋਂ ਵੀ ਸਾਨੂੰ ਫੋਟੋਆਂ ਕਿਸੇ ਨੇ ਭੇਜੀਆਂ ਵੀ ਸਾਡੀ ਦੁਕਾਨ ਤੇ ਵੀ ਕਰਕੇ ਗਏ ਆ।
ਦੁਕਾਨ ਤੇ ਸੀਸੀਟੀਵੀ ਲੱਗੀ ਹੋਈ ਹੈ?
ਸਾਡੇ ਲੱਗੇ ਆ।
ਕੈਮਰੇ 'ਚ ਆਏ ਨੇ ਉਹ?
ਹਾਂਜੀ, ਕੈਮਰੇ 'ਚ ਆਏ ਆ।
ਹਾਂਜੀ ਸਰ, ਇੱਕ ਸੁਨਿਆਰੇ ਦੁਕਾਨ ਉੱਤੇ ਇੱਕ ਜੋੜੀ ਵੱਲੋਂ ਜਿਹੜੀ ਕਿ ਚੋਰੀ ਕੀਤੀ ਗਈ ਹੈ।
ਇੱਕ ਲੇਡੀ ਤੇ ਇੱਕ ਜੈਂਟਸ ਆ, ਇਹਨਾਂ ਨੇ ਲਿਖਾਇਆ ਦਰਖਾਸਤ ਤੇ ਕੰਪਲੇਂਟ ਆਈ ਆ। ਇਹ ਤਸਦੀਕ ਕਰਕੇ ਪਤਾ ਕਰਦੇ ਆ ਵੀ ਇਹ ਕੌਣ ਹੈ। ਇਹਨਾਂ ਬਾਰੇ ਪਤਾ ਲੱਗਾ ਵੀ ਇਹ ਹੋਰ ਵੀ ਇਹੋ ਜਿਹੀਆਂ ਵਾਰਦਾਤਾਂ ਕਰ ਰਹੇ ਆ। ਇੱਕ ਲੇਡੀ ਜੀ ਆ ਤੇ ਇਹਦੀ ਕੋਈ ਤਸਦੀਕ ਕਰਦੇ ਆ ਵੀ ਕੌਣ ਹੈ, ਕਿੱਥੋਂ ਦੀ ਹੈ, ਤੇ ਫਿਰ ਅਗਲੀ ਬਣਦੀ ਕਾਰਵਾਈ ਕਰਾਂਗੇ। ਕੰਪਲੇਂਟ ਰਜਿਸਟਰ ਪਾਈ ਹੈ।